ਆਮ ਆਦਮੀ ਪਾਰਟੀ ਦੇ ਨੇਤਾ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਵੀ ਇੱਕ ਵੀਡੀਓ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹ ਇਹ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਉਹਨਾਂ ਦੇ ਵੱਲੋਂ ਆਪਣੀ ਇੱਕ ਮਹੀਨੇ ਦੀ ਤਨਖਾਹ ਜੋ ਕਿ ਕਰੀਬ ਇੱਕ ਲੱਖ ਰੁਪਏ ਹੈ, ਉਹ ਦਾਨ ਕਰ ਦਿੱਤੀ ਗਈ ਹੈ। ਜਿਵੇਂ ਕਿ ਮੌਸਮ ਇੰਨਾ ਜ਼ਿਆਦਾ ਖਰਾਬ ਹੋ ਚੁੱਕਿਆ ਹੈ, ਕਈ ਪਿੰਡ ਜਿਹੜੇ ਕਿ ਜਲਥਲ ਹੋ ਚੁੱਕੇ ਨੇ ਤੇ ਕਈ ਲੋਕ ਆਪਣੀਆਂ ਕੀਮਤੀ ਜਾਨਾਂ ਵੀ ਗਵਾ ਬੈਠੇ ਨੇ, ਤਾਂ ਉਸ ਦੇ ਮੱਦੇਨਜ਼ਰ ਹੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਇਹ ਕਦਮ ਲਿਆ ਗਿਆ ਤੇ ਕਹਿ ਸਕਦੇ ਕਿ ਲੋਕਾਂ ਦੇ ਲਈ ਉਹਨਾਂ ਦੇ ਵੱਲੋਂ ਇਹ ਵੱਡਾ ਕਦਮ ਲਿਆ ਗਿਆ, ਜੋ ਕਿ ਆਪਣੀ ਇੱਕ ਮਹੀਨੇ ਦੀ ਤਨਖਾਹ ਜਿਹੜੀ ਕਿ ਦਾਨ ਕਰ ਦਿੱਤੀ ਹੈ। ਉਹਨਾਂ ਕਿਹਾ, ਮੈਂ ਆਪਣੀ ਇੱਕ ਮਹੀਨੇ ਦੀ ਤਨਖਾਹ ਇੱਕ ਲੱਖ ਰੁਪਏ ਅੰਮ੍ਰਿਤਸਰ ਦੇ ਡੀਸੀ ਮੈਡਮ ਨੂੰ ਰਾਹਤ ਫੰਡ ਲਈ ਦਾਨ ਕੀਤੀ ਹੈ। ਐਨਆਰਆਈ ਭਰਾਵਾਂ ਅਤੇ ਭੈਣਾਂ ਨੂੰ ਅਪੀਲ ਹੈ ਕਿ ਤੁਸੀਂ ਵੀ ਆਪਣੇ ਪਿੰਡ ਦੀ ਮਦਦ ਕਰੋ, ਕਿਸੇ ਨੂੰ ਪੈਸੇ ਨਹੀਂ ਦੇਣੇ, ਖੁਦ ਮਦਦ ਕਰੋ।
ਸ਼ੁਰੂ ਲੱਗਿਆ ਕਰਨ। ਇੱਧਰ ਆਓ ਤੁਸੀਂ। ਤਾਂ ਤੁਹਾਨੂੰ ਮੈਂ ਆਪਣੀ ਤਨਖਾਹ ਚੋਂ ਮੁੱਖ ਮੰਤਰੀ ਰਾਹਤ ਫੰਡ ਲਈ ਇੱਕ ਲੱਖ ਰੁਪਈਆ ਜਿਹੜਾ ਉਹ ਦੇ ਰਿਹਾ, ਉਹ ਤੁਸੀਂ ਇਹ ਜਮ੍ਹਾਂ ਕਰਾ ਲੈਣਾ। ਹਾਂ, ਇਹ ਮੇਰੀ ਇੱਕ ਮਹੀਨੇ ਦੀ ਤਨਖਾਹ ਹੈ। ਇੱਕ ਮਹੀਨੇ ਦੀ ਤਨਖਾਹ ਜਿਹੜੀ ਆ, ਬਹੁਤ ਹੀ ਜ਼ਿਆਦਾ ਗੰਭੀਰ ਸੰਕਟ ਦੇ ਵਿੱਚ ਆਪਾਂ ਫਸ ਗਏ ਹਾਂ। ਸੋ ਮੈਂ ਇਹ ਸ਼ੁਰੂਆਤ ਕਰਦੇ ਹਾਂ ਕਿ ਆਪਾਂ ਨੂੰ ਸਭ ਨੂੰ ਮਦਦ ਕਰਨੀ ਚਾਹੀਦੀ ਹੈ। ਬਹੁਤ ਸਾਰੇ ਲੋਕਾਂ ਨੇ ਮੈਨੂੰ ਕਾਲਾਂ ਕੀਤੀਆਂ ਕਿ ਸਾਨੂੰ ਮਦਦ ਦੱਸੋ ਜੀ, ਤੇ ਮੈਂ ਉਹਨੂੰ ਕਿਹਾ ਕੋਈ ਨਹੀਂ, ਪਾਣੀ ਲੱਥ ਲੈਣ ਦਿਓ, ਫਿਰ ਤੁਹਾਨੂੰ ਮਦਦ ਜਿਹੜੀ ਆ ਉਹ ਦੱਸਾਂਗੇ। ਤੇ ਮੈਂ ਅੱਜ ਇੱਕ ਲੱਖ ਰੁਪਈਆ ਜਿਹੜਾ ਆਪਣੀ ਤਨਖਾਹ ਦਾ, ਇੱਕ ਮਹੀਨੇ ਦੀ ਤਨਖਾਹ, ਮੇਰੀ ਲਗਭਗ ਤਨਖਾਹ ਜਿਹੜੀ ਇੱਕ ਮਹੀਨੇ ਦੀ ਹੈ ਇੱਕ ਲੱਖ ਰੁਪਈਆ, ਉਹ ਮੈਂ ਡੀਸੀ ਸਾਹਿਬ ਨੂੰ ਦਿੱਤੀ ਆ ਮੁੱਖ ਮੰਤਰੀ ਸਾਹਿਬ ਦੇ ਰਾਹਤ ਫੰਡ ਲਈ ਕਿ ਜੋ ਮਰਜ਼ੀ ਇੱਥੋਂ ਤੁਸੀਂ ਸਮਾਨ ਲਓ। ਹੋਰ ਵੀ ਲੋਕਾਂ ਨੂੰ ਮੇਰੀ ਬੇਨਤੀ ਹੈ ਕਿ ਉਹ ਵੀ ਇਸ ਔਖੇ ਟਾਈਮ ਦੇ ਉੱਤੇ Punjab ਸਰਕਾਰ ਦੀ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮਦਦ ਕਰਨ, ਕਿਉਂਕਿ ਬਹੁਤ ਨੁਕਸਾਨ ਹੋ ਗਿਆ, ਕਰੋੜਾਂ ਰੁਪਈਆ ਦਾ ਨੁਕਸਾਨ ਹੋ ਗਿਆ। ਇੱਕ ਮੈਂ ਤੁਹਾਡੇ ਰਾਹੀਂ ਬੇਨਤੀ ਕਰਨੀ ਚਾਹੁੰਦਾ ਕਿ ਸਾਡੇ ਬਹੁਤ ਸਾਰੇ ਐਨ ਆਰ ਆਈ ਬਾਹਰ ਨੇ, ਉਹਨਾਂ ਨੂੰ ਮੈਂ ਸਭ ਐਨ ਆਰ ਆਈ ਨੂੰ ਬੇਨਤੀ ਹੈ ਕਿ ਯਾਰ Punjab ਦੀ ਬਾਂਹ ਫੜੋ। ਇਸ ਵੇਲੇ Punjab ਨੂੰ ਲੋੜ ਹੈ, Punjab ਦੀ ਬਾਂਹ ਜਿਹੜੀ ਹੈ ਐਨ ਆਰ ਆਈ ਭਰਾਵਾਂ ਨੂੰ ਫੜਨੀ ਚਾਹੀਦੀ ਹੈ। ਪਰ ਉਹ ਸਾਨੂੰ ਜਾਂ ਕਿਸੇ ਅਫਸਰ ਨੂੰ ਪੈਸੇ ਭੇਜਣ ਦੀ ਬਜਾਏ ਉਹ ਸਿੱਧੇ ਪਿੰਡਾਂ ਦੇ ਵਿੱਚ ਆਪ ਆਪਣਾ ਕੰਮ ਕਰਨ, ਪਿੰਡਾਂ ਦੇ ਲੋਕਾਂ ਨੂੰ ਮਦਦ ਕਰਨ। ਖਾਣ ਪੀਣ ਦੀਆਂ ਚੀਜ਼ਾਂ ਬਹੁਤ ਆ ਰਹੀਆਂ, ਸਾਡੇ ਲੋਕਲ ਬਾਬਾ ਜੀ, ਸੰਤ ਮਹਾਰਾਜ ਬਹੁਤ ਭੇ- ਭੇਜਦੇ ਰਹੇ ਆ, ਪਰ ਬਹੁਤ ਲੋੜਾਂ ਹੋਰ ਚੀਜ਼ਾਂ ਦੀਆਂ। ਸੋ ਜਿਹੜੇ ਅਜਨਾਲਾ ਹਲਕੇ ਦੇ ਐਨ ਆਰ ਆਈ ਵੀਰ ਬਾਹਰ ਨੇ, ਉਹਨਾਂ ਨੂੰ ਮੇਰੀ ਬੇਨਤੀ ਆ ਕਿ ਯਾਰ ਤੁਹਾਡੇ ਅਜਨਾਲੇ ਦਾ ਬਹੁਤ ਬੁਰਾ ਹਾਲ ਹੈ, ਇਸ ਕਰਕੇ ਤੁਸੀਂ ਅੱਗੇ ਆਓ, ਅਜਨਾਲੇ ਨੂੰ ਆਪਾਂ ਬਚਾਉਣਾ।